ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕ੍ਰਾਂਤੀਕਾਰੀ
ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਬਿੱਲਾਂ ਨੂੰ ਲੈ ਕੇ ਕਾਫੀ ਜੋ ਵੱਡਾ ਸੰਘਰਸ਼ ਚੱਲ ਰਿਹਾ
ਇੱਕ ਇੱਕ ਕਰਕੇ।
ਨਵੇਂ ਖੇਤੀ ਕਾਨੂੰਨ ਦੁਬਾਰਾ ਤੋਂ ਲੈ ਕੇ ਆ ਕੇ ਇੱਕ ਖਰੜਾ ਜਿਹੜਾ ਪੰਜਾਬ ਸਰਕਾਰ ਨੂੰ ਭੇਜਿਆ ਗਿਆ ਕਿ ਇਹ ਕਾਨੂੰਨ ਪੰਜਾਬ ਸਰਕਾਰ ਲਾਗੂ ਕਰੇ। ਇਹ ਉਹੀ ਕਾਨੂੰਨ ਨੇ ਜਿਹੜੇ ਅਸੀਂ ਦਿੱਲੀ ਦੀਆਂ ਇੱਕ ਸਾਲ ਬਰੂਹਾਂ ਤੇ ਬਹਿ ਕੇ ਵਾਪਸ ਕਰਵਾਏ ਸੀ। ਇਹ ਉਹੀ ਮੋਦੀ ਸਰਕਾਰ ਦੁਬਾਰਾ ਸੱਤਾ 'ਚ ਆਉਣ ਦੇ ਨਾਲ ਤਾਂ ਫਿਰ ਟੇਢੇ ਢੰਗ ਨਾਲ ਇਹਨਾਂ ਕਾਨੂੰਨਾਂ ਨੂੰ ਦੁਬਾਰਾ ਲਾਗੂ ਕਰਾਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਇਹ ਉਹਨਾਂ ਕਾਨੂੰਨਾਂ ਦੀਆਂ ਕਾਪੀਆਂ ਅੱਜ ਸਾੜੀਆਂ ਗਈਆਂ। ਇਹ ਉਹ ਖਰੜਾ ਸਾੜਿਆ ਗਿਆ ਹੈ, ਜਿਹੜਾ ਮੋਦੀ ਸਰਕਾਰ ਨੇ ਪੰਜਾਬ ਸਰਕਾਰ ਨੂੰ ਲਾਗੂ ਕਰਨ ਲਈ ਭੇਜਿਆ ਪੰਜਾਬ ਦੇ ਵਿੱਚ। ਇਹ ਜਿਹੜਾ ਕਾਨੂੰਨ ਹੈ, ਇਹ ਇੱਕ ਨਵਾਂ ਮੰਡੀਕਰਨ ਲੈ ਕੇ ਆਉਣ ਦਾ ਜਿਹੜਾ ਇਹ ਕਾਨੂੰਨ ਹੈ, ਇਹ ਪੰਜਾਬ ਸਰਕਾਰ ਨੂੰ ਸੈਂਟਰ ਸਰਕਾਰ ਵੱਲੋਂ ਭੇਜਿਆ ਗਿਆ ਹੈ ਕਿ ਇਹ ਲਾਗੂ ਕੀਤਾ ਜਾਵੇ। ਪੰਜਾਬ ਦੀਆਂ ਮੰਡੀਆਂ ਦੇ ਪੈਰਲਲ ਇੱਕ ਮੰਡੀ ਹੋਰ ਨਵੀਂ ਜਿਹੜੀ ਬਣਾਈ ਜਾਵੇ, ਜਿਹੜੀ ਦੇ ਵਿੱਚ ਪ੍ਰਾਈਵੇਟ ਪਲੇਅਰ ਆਪਣੀ ਮਰਜ਼ੀ ਨਾਲ ਆਪਦੇ ਮਰਜ਼ੀ ਦੇ ਰੇਟ ਲਾ ਕੇ ਫਸਲਾਂ ਖਰੀਦਣਗੇ ਤੇ ਹੌਲੀ ਹੌਲੀ ਜਿਹੜੀ ਸਾਡੀ ਪੰਜਾਬ ਦੀ ਬੜੀ ਵੱਡੀ ਇੱਕ ਮੰਡੀਕਰਨ ਬੋਰਡ ਆ ਜਿਹੜਾ, ਜਿਹਦੇ ਪੈਸੇ ਨਾਲ ਪੂਰੇ ਪੰਜਾਬ ਦੇ ਪਿੰਡਾਂ ਦੀ ਡਿਵੈਲਪਮੈਂਟ ਹੁੰਦੀ ਹੈ, ਤਾਂ ਉਹ ਮੰਡੀਕਰਨ ਬੋਰਡ ਆ ਜਿਹੜਾ ਹੌਲੀ ਹੌਲੀ ਖਤਮ ਕੀਤਾ ਜਾਵੇ। ਇਹ ਇੱਕ ਬੜੀ ਕੋਝੀ ਚਾਲ ਹੈ ਸੈਂਟਰ ਸਰਕਾਰ ਦੀ, ਜਿਹਨੂੰ ਅਸੀਂ ਕਿਸੇ ਵੀ ਕੀਮਤ ਤੇ, ਕਿਸੇ ਵੀ ਜਿੱਥੋਂ ਤੱਕ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ, ਪਰ ਇਹ ਅਸੀਂ ਕਾਨੂੰਨ ਲਾਗੂ ਨਹੀਂ ਹੋਣ ਦੇਵਾਂਗੇ। ਅੱਜ ਉਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਗਈਆਂ।
ਇੱਕ ਸਰ, ਆਹ ਜਿਹੜਾ ਪਿੱਛੇ ਜਿਹੇ ਸਰ ਮੋਗੇ 'ਚ ਹੋਇਆ ਸੀ ਮਹਾਪੰਚਾਇਤ, ਤਾਂ ਛੇ ਮੈਂਬਰੀ ਕਮੇਟੀ ਜਿਹੜੀ ਆਪਣੇ ਖਨੌਰੀ ਬਾਰਡਰ ਤੇ ਪਹੁੰਚੀ ਹੈ, ਇੱਕ ਸੌ ਇੱਕ ਜਿਹੜਾ ਵਫਦ ਗਿਆ ਸੀ, ਉਹ ਸਰ ਕੋਈ ਸਾਰਾ ਕੋਈ ਨਿਕਲੇਗੀ ਰਲ ਮਤਲਬ ਲੜ ਕੇ ਅਹ ਰਲ ਕੇ?
ਬਣਾਈ ਗਈ। ਹਾਂਜੀ ਹਾਂਜੀ। ਰਲ ਕੇ। ਦੇਖੋ ਜੀ, ਐਸਕੇਐਮ ਇੱਕ ਬਹੁਤ ਵੱਡਾ ਸੰਗਠਨ ਹੈ ਜਿਹੜਾ ਕਿਸਾਨਾਂ ਤੇ ਮਜ਼ਦੂਰਾਂ ਦੀ ਆਵਾਜ਼ ਚੁੱਕਦਾ ਆ ਰਿਹਾ। ਤਾਂ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਸਾਡੇ ਦੋ ਫੋਰਮ ਬੈਠੇ ਆ, ਤਾਂ ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਉਹਨਾਂ ਨਾਲ ਰਲ ਕੇ ਚੱਲਣ ਦੀ ਇੱਕ ਬੜੀ ਵਧੀਆ ਕੋਸ਼ਿਸ਼ ਕੀਤੀ ਹੈ ਐਸਕੇਐਮ ਨੇ ਕਿ ਛੇ ਮੈਂਬਰੀ ਕਮੇਟੀ ਬਣਾਈ ਗਈ ਹੈ। ਉਹ ਕਮੇਟੀ ਗੱਲਬਾਤ ਦੇ ਜ਼ਰੀਏ ਉਹਨਾਂ ਦੋਵਾਂ ਸੰਗਠਨਾਂ ਨਾਲ ਗੱਲ ਕਰੂਗੀ, ਤਾਂ ਉਸ ਤੋਂ ਬਾਅਦ ਉਮੀਦ ਹੈ ਕਿ ਬੜੇ ਵਧੀਆ ਨਤੀਜੇ ਨਿਕਲਣਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇੱਕ ਬੜਾ ਵੱਡਾ ਸੰਗਠਨ ਪੰਜਾਬ ਦਾ ਤੇ ਪੂਰੇ ਭਾਰਤ ਦਾ ਰਲ ਕੇ ਇਹਨਾਂ ਕਾਨੂੰਨਾਂ ਦੇ ਜਿਹੜੇ ਮੇਨ ਐਮਐਸਪੀ ਜਾਂ ਸਾਡੇ ਹੋਰ ਜਿਹੜੇ ਖੁਦ ਦੇ ਹੈਗੇ ਆ ਆਪਣੇ ਸਾਡੇ ਹੱਕ, ਉਹਨਾਂ ਦੇ ਲਈ ਇੱਕ ਵੱਡੀ ਲੜਾਈ ਵਿੱਢੀ ਜਾਊਗੀ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਬੜੀ ਛੇਤੀ ਤੁਹਾਡੇ ਸਾਹਮਣੇ ਨਜ਼ਰ ਆਊਗਾ।
ਅੱਛਾ, ਇੱਕ ਜੀ ਕਣਕ ਦੀਆਂ ਕੀਮਤਾਂ 'ਚ ਭਾਰੀ ਉਛਾਲ ਇੱਕਦਮ ਆ ਗਿਆ। ਕਈ ਲੋਕ ਸੋਸ਼ਲ ਮੀਡੀਆ ਤੇ ਕਮੈਂਟ ਕਰ ਰਹੇ ਨੇ ਕਿ ਕਿਸਾਨ ਜਿਹੜੇ ਹੈਗੇ ਹਨ, ਜੇਕਰ ਮੰਡੀਕਰਨ ਪ੍ਰਾਈਵੇਟ ਹੋ ਗਿਆ ਤੇ ਇਸ- ਇਸ ਤਰ੍ਹਾਂ ਕੀਮਤਾਂ ਵੱਧ ਜਾਣਗੀਆਂ, ਪ੍ਰਾਈਵੇਟ ਪਲੇਅਰਾਂ ਦੇ ਹੱਥ 'ਚ ਆ ਜਾਏਗਾ। ਇਸ ਨੂੰ ਫਿਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ ਜੀ, ਇਹਦਾ ਹੋਇਆ ਕਿਉਂ ਹੈ, ਇਹ ਥੋੜਾ ਜਿਹਾ ਪਿੱਛੇ ਜਾਓ। ਅੱਗੇ ਕੀ ਹੁੰਦਾ ਸੀ, ਆਪਣੇ ਪਿੰਡਾਂ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ ਛੋਟੇ-ਛੋਟੇ ਇੱਕ ਇਹਨਾਂ ਦੇ ਸੈਲੋ ਬਣਾਏ, ਸੈਲੋ ਨਹੀਂ ਮੈਂ ਕਹਾਂਗਾ, ਪਲੰਥ ਬਣਾਏ ਜਾਂਦੇ ਸੀ, ਜਿਹਦੇ ਵਿੱਚ ਐਫ ਸੀ ਆਈ ਕਣਕ ਖਰੀਦ ਕੇ ਉਹ ਪਲੰਥਾਂ 'ਚ ਰੱਖਦੀ ਸੀ। ਉਹ ਪੰਜਾਬ ਦੀ ਕਣਕ ਪੰਜਾਬ ਦੇ ਵਿੱਚ ਰਹਿੰਦੀ ਸੀ ਜਿੰਨਾ ਚਿਰ ਨਵੀਂ ਫਸਲ ਨਹੀਂ ਆਉਂਦੀ ਸੀ। ਤਾਂ ਇਸ ਵਾਰੀ ਮੋਦੀ ਸਰਕਾਰ ਨੇ ਕੀ ਕੀਤਾ, ਇਹ ਜਿਹੜਾ ਮਾਲ ਆ ਸਾਰੇ ਦਾ ਸਾਰਾ ਐਫ ਸੀ ਆਈ ਦੀ ਖਰੀਦ ਕੇ ਇਹਨਾਂ ਅੰਬਾਨੀਆਂ ਅਡਾਨੀਆਂ ਦੇ ਸਾਈਲੋ 'ਚ ਸ਼ਿਫਟ ਕਰਤਾ, ਉਹ ਪ੍ਰਾਈਵੇਟ ਪਲੇਅਰਾਂ ਦੇ ਹੱਥਾਂ 'ਚ ਆ ਗਿਆ। ਜਦੋਂ ਸਾਰੀ ਕਣਕ ਦਾ ਵੱਡਾ ਭੰਡਾਰ ਉਹਨਾਂ ਦੇ ਹੱਥਾਂ 'ਚ ਆਇਆ ਤਾਂ ਉਸ ਤੋਂ ਬਾਅਦ ਵਿਹਾਰੀ ਨੈਚੁਰਲੀ ਗੱਲ ਸੀ ਕਿ ਇਹਦੇ ਉਛਾਲ ਆਉਣਾ ਹੀ ਆਉਣਾ ਸੀ। ਇਸੇ ਤਰ੍ਹਾਂ ਇਹ ਇੱਕ ਟ੍ਰਾਇਲ ਹੈ ਸਾਡੇ ਲੋਕਾਂ ਵਾਸਤੇ। ਜੇ ਅਸੀਂ ਨਾ ਜਾਗੇ ਤਾਂ ਜਿਵੇਂ ਇੱਕ ਮੰਡੀ ਦੇ ਬਰਾਬਰ ਮੰਡੀ ਖੜਨ ਦੀ ਖੜੀ ਕਰਨ ਦੀ ਗੱਲ ਕੀਤੀ ਗਈ ਹੈ, ਸੇਮ ਹੀ ਉਹ ਚੀਜ਼ ਦਾ ਟ੍ਰਾਇਲ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਾਡਾ ਅਨਾਜ ਇਹਨਾਂ ਦੇ ਹੱਥ ਆ ਗਿਆ ਤਾਂ ਗਰੀਬ ਸਾਰੀ ਆਪਦੀ ਮਿਹਨਤ ਲਾ ਕੇ ਵੀ ਦੋ ਟਾਈਮ ਦੀ ਰੋਟੀ ਨਹੀਂ ਕਮਾ ਸਕੇਗਾ, ਦੋ ਟਾਈਮ ਦੀ ਰੋਟੀ ਨਹੀਂ ਖਾ ਸਕੇਗਾ। ਇਹਦੇ ਲਈ ਲੋਕਾਂ ਨੂੰ ਬੜੇ ਵੱਡੇ ਤਰੀਕੇ ਨਾਲ ਜਾਗਰੂਕ ਕਰਨ ਦੀ ਲੋੜ ਹੈ ਕਿ ਜੇ ਪ੍ਰਾਈਵੇਟ ਕੰਪਨੀਆਂ ਦੇ ਹੱਥ ਸਾਡਾ ਅਨਾਜ ਆ ਗਿਆ ਤਾਂ ਉਹ ਦਿਨ ਦੂਰ ਨਹੀਂ ਜਿੱਦਣ ਸਾਡੇ ਪੰਜਾਬ ਦਾ, ਸਾਡੇ ਭਾਰਤ ਦਾ ਗਰੀਬ ਦੋ ਟਾਈਮ ਦੀ ਰੋਟੀ ਵੀ ਨਹੀਂ ਕਮਾ ਸਕੇਗਾ।
ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੀ ਜ਼ਿਲ੍ਹਾ ਫਾਜ਼ਿਲਕਾ ਦੀ ਇਕਾਈ ਵੱਲੋਂ ਖੇਤੀ ਆਰਡੀਨੈਂਸ ਜੋ ਕਿ ਕੋਲ ਦਿੱਤੀ ਗਈ ਸੀ, ਖੇਤੀ ਆਰਡੀਨੈਂਸ ਜੋ ਕਿ ਖੇਤੀ ਨੀਤੀ ਜੋ ਕਿ ਕੇਂਦਰ ਵੱਲੋਂ ਪੰਜਾਬ ਸਰਕਾਰ ਨੂੰ ਭੇਜੀ ਗਈ ਸੀ, ਉਹਦੀ ਕਾਪੀਆਂ ਸਾੜਨ ਦਾ ਪ੍ਰੋਗਰਾਮ ਲਿਖਿਆ ਗਿਆ ਹੈ। ਉਸ ਪ੍ਰੋਗਰਾਮ ਅਧੀਨ ਅੱਜ ਕਾਪੀਆਂ ਸਾੜੀਆਂ ਸਾਰੀਆਂ ਸਾੜੀਆਂ ਜਾ ਰਹੀਆਂ ਹਨ।
ਮੋਦੀ ਸਰਕਾਰ ਮੁਰਦਾਬਾਦ!
ਤਸਵੀਰਾਂ ਵੀ ਤੁਸੀਂ ਲਾਈਵ ਦੇਖ ਰਹੇ ਹੋ।
ਉੱਚੀ ਬੋਲੋ, ਰੋਟੀ ਕੋਣ ਖਾ ਗਏ ਨੇ? ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ,
ਕਿਸਾਨੀ ਬਿੱਲਾਂ ਨੂੰ ਲੈ ਕੇ ਕਾਫੀ ਜੋ ਵੱਡਾ ਸੰਘਰਸ਼ ਚੱਲ ਰਿਹਾ ਹੈ। ਉਧਰ ਕਿਸਾਨ ਜੋ ਮਰਨ ਵਰਤੇ ਜਗਜੀਤ ਸਿੰਘ ਡੱਲੇਵਾਲ ਜੀ ਬੈਠੇ ਨੇ, ਉਹਨਾਂ ਦੇ ਰੋਹ ਦੇ ਵਿੱਚ ਵੀ ਔਰ ਜੋ ਕਿਸਾਨ ਮੋਰਚੇ।
ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ।